आज सर हम यहाँ आए तो शिकायत पे तो हमने देखा कि टेट्रा पैक 1 लीटर का घी था यहाँ पे, तो हमने उसको बैच नंबर चेक किया तो वो भी हमारे प्रोडक्ट से मैच नहीं कर रहा था। जो आर्ट वर्क है प्रोडक्ट का वो भी हमारे प्रोडक्ट से मैच नहीं कर रहा था। उसके बाद हमने जो देखा कि जो मैन्युफैक्चरिंग एड्रेस डाला हुआ है पैक पे वो भी हमारे प्लांट से मैच नहीं कर रहा था, क्योंकि जिस प्लांट का मैन्युफैक्चरिंग एड्रेस डाला हुआ है वो वहाँ पे हमने ये प्रोडक्ट 4 साल पहले डिसकंटिन्यू कर दिया था। अब हम वहाँ पे सिर्फ टिन पैक बना रहे हैं, टेट्रा नहीं बना रहे हैं। तो अपार्ट फ्रॉम it जो मैन्युफैक्चरिंग डेट और एक्सपायरी डेट का जो तरीका था वो भी हमारे प्रोडक्ट से मैच नहीं कर रहा था। तो इन सभी चीज़ों से पता लगता है कि ये प्रोडक्ट अमूल का नहीं था। तो इस पे भी हम सर जो एक्शन होगा वो करेंगे।
क्या अब एक्शन होगा, क्योंकि ज़्यादातर आपने देखा है कि जो माल आपकी कंपनी से नहीं है, इस दुकानदार पे क्या एक्शन होगा?
सर हम लीगल लेंगे। हम एक्शन ये लेना चाहते हैं कि कहाँ से माल आया हमें वो पता लगे कि हो सकता है कि और भी किसी जगह हो, तो हम वो भी देखना चाहते हैं। तो उसका मेन हम रूट कोज का पता करना चाहते हैं कि रूट कोज कहाँ से प्रोडक्ट आ रहा है। तो अभी हम वो उसके लिए जो एक्शन होगा वो लेंगे सर।
ਇੱਥੇ ਸਾਨੂੰ ਡੁਪਲੀਕੇਟ ਵੇਰਕਾ ਔਰ ਅਮੂਲ ਬ੍ਰੈਂਡ ਦੇ ਘਿਓ ਸੇਲ ਹੋਣ ਦੀ ਸ਼ਿਕਾਇਤ ਮਿਲੀ ਸੀਗੀ। ਉਸ ਤੋਂ ਬਾਅਦ ਅਸੀਂ ਫਿਰ ਅਮੂਲ ਔਰ ਵੇਰਕਾ ਆਫੀਸ਼ੀਅਲਸ ਦੋਨਾਂ ਨੂੰ ਵੀ ਆਇਡੈਂਟੀਫਾਈ ਕਰਨ ਲਈ ਬੁਲਾਇਆ ਕਿ ਉਹ ਮਤਲਬ ਉਹਨਾਂ ਦੇ ਹੈ ਜਾਂ ਪੈਕਿੰਗ ਨਹੀਂ ਹੈ। ਉਹਨਾਂ ਨੇ ਦੋਨਾਂ ਨੇ ਡਿਨਾਈ ਕੀਤਾ ਕਿ ਇਹ ਸਾਡੀ ਪੈਕਿੰਗ ਨਹੀਂ ਹੈ। ਅਸੀਂ ਹੁਣ ਵੇਰਕਾ ਦੇ ਸੈਂਪਲਸ ਲੈ ਕੇ ਔਰ ਅਮੂਲ ਦੇ ਸੈਂਪਲ ਲੈ ਕੇ ਕੁਆਲਿਟੀ ਜਾਂਚ ਲਈ ਭੇਜੇ ਆ, ਲੈਬ 'ਚ ਭੇਜਾਂਗੇ ਔਰ ਜੋ ਸਟਾਕ ਸੀ ਉਹ ਸੀਲ ਕਰ।
ਮੈਡਮ, ਕਿੰਨੀ ਵਾਰ ਦੇਖਿਆ ਗਿਆ ਕਿ ਦੁਕਾਨਾਂ 'ਤੇ ਰੇਡ ਪੈਂਦੀ ਹੈ, ਬਟ ਕਾਰਵਾਈ ਇੱਥੋਂ ਹੋ ਜਾਂਦੀ ਹੈ, ਪਰ ਜਿਹੜਾ ਐਕਸ਼ਨ ਨਹੀਂ ਕੋਈ ਦੇ ਦੇਖਣ ਨੂੰ ਮਿਲਦਾ।
ਨਹੀਂ, ਹਰੇਕ ਕੇਸ ਦੇ ਵਿੱਚ ਜੋ ਐਜ਼ ਪਰ ਰਿਪੋਰਟ, ਜੋ ਫੂਡ ਸੇਫਟੀ ਐਕਟ ਦੇ ਅਧੀਨ ਜੋ ਵੀ ਉਹਦੀ ਬਣਦੀ ਕਾਰਵਾਈ ਹੈ, ਸਾਰੇ ਦੇ ਉੱਤੇ ਕੀਤੀ ਜਾਂਦੀ ਹੈ।
ਇੱਕ ਪਿੱਛੇ ਜਿਹੇ ਕੰਪਲੇਂਟ ਆਈ ਸੀ ਕਿ ਨਿਊ ਗੋਪਾਲ ਸਵੀਟਸ ਹੈ ਜਿੱਥੇ ਇੱਕ ਗੰਦੀ ਮਠਿਆਈ ਪਾਈ ਗਈ, ਉਹਦੇ ਵਿੱਚ ਮੱਖੀਆਂ ਤੱਕ ਦਾ ਪ੍ਰੂਫ ਦਿਖਾਇਆ ਗਿਆ, ਬਟ ਉਹ 'ਤੇ ਵੀ ਕੋਈ ਐਕਸ਼ਨ ਨਹੀਂ।
ਨਹੀਂ, ਅਸੀਂ ਜੋ ਦੁਕਾਨ ਜੋ ਪਰਚੇਜ਼ ਆਲਰੇਡੀ ਕਰ ਚੁੱਕੇ ਆ ਦੁਕਾਨਦਾਰ, ਅਸੀਂ ਉਹਦਾ ਸੈਂਪਲ ਨਹੀਂ ਲੈ ਸਕਦੇ। ਅਸੀਂ ਤੁਰੰਤ ਉਸ 'ਤੇ ਕਾਰਵਾਈ ਕਰਦੇ ਹੋਏ ਦੁਕਾਨ 'ਤੇ ਫੂਡ ਸੇਫਟੀ ਟੀਮ ਭੇਜੀ ਸੀ। ਮੌਕੇ 'ਤੇ ਉੱਥੋਂ ਸੈਂਪਲ ਲਏ ਗਏ ਔਰ ਉਹਨਾਂ ਦੀ ਸਾਫ਼ ਸਫਾਈ ਵਰਕਸ਼ਾਪ ਦੀ ਵੀ ਚੈੱਕ ਕੀਤੀ ਗਈ ਫੂਡ ਸੇਫਟੀ ਆਫਿਸਰ ਵੱਲੋਂ। ਅਜੇ ਸੈਂਪਲ ਦੀ ਰਿਪੋਰਟ ਨਹੀਂ ਆਈ। ਰਿਪੋਰਟ ਆਉਣ ਉਪਰੰਤ ਉਸ 'ਤੇ ਬਣਦੀ ਕਾਰਵਾਈ ਕੀਤੀ ਜਾਏਗੀ।
ਹਾਂਜੀ।
ਮੇਰਾ ਐਡਵੋਕੇਟ ਆਦਿੱਤਿਆ ਜੀ।
ਕਿਸ ਤਰ੍ਹਾਂ ਭਾਜੀ ਤੁਹਾਨੂੰ ਪਤਾ ਲੱਗਾ ਕਿ ਇੱਥੇ ਜਿਹੜਾ ਡੁਪਲੀਕੇਟ ਹੈ ਮਾਲ ਹੈ ਜਿਹੜਾ ਫੜਿਆ ਜਾਂਦਾ?
ਸਰ, ਸਾਡੀ ਇੱਕ ਪਾਰਟੀ ਆ ਹਿੰਦੂ ਸ਼ਿਵ ਸੈਨਾ ਹਿੰਦੂ ਸਾਮਰਾਜ ਹੈ। ਸਾਡੇ ਕੋਲ ਇੱਕ ਬੰਟੀ ਨਾਮ ਦੀ ਸ਼ਿਕਾਇਤ ਆਈ ਸੀ ਮੁੰਡੇ ਨੇ ਵੀ ਇੱਥੇ ਇੱਕ ਦੇਸੀ ਜਾਲੀ ਘਿਓ ਵਿਕ ਰਿਹਾ ਹੈਗਾ, ਅਤੇ ਉਸ ਤੋਂ ਬਾਅਦ ਅਸੀਂ ਮੁੰਡੇ ਦੀ ਮਦਦ ਨਾਲ ਉਰੇ ਆਏ, ਅਸੀਂ ਚੈੱਕ ਕੀਤਾ ਤਾਂ ਸਾਨੂੰ ਟੋਟਲੀ ਜਾਲੀ ਪਾਇਆ ਗਿਆ ਤਾਂ ਓਰੀਜਨਲ ਔਰ ਦੋਨਾਂ ਕੰਪੇਅਰ ਕਰਕੇ ਦੇਖਿਆ ਤਾਂ ਟੋਟਲੀ ਜਾਲੀ ਪ੍ਰੋਡਕਟ ਪਾਇਆ ਗਿਆ ਸੀ।
ਹੂੰ ਹੂੰ
ਫਿਰ ਅਸੀਂ ਮੌਕੇ 'ਤੇ SHO ਸਾਹਿਬ ਨੂੰ ਅਤੇ ਫੂਡ ਸੇਫਟੀ ਇੰਸਪੈਕਟਰ ਸਾਹਿਬ ਨੂੰ ਬੁਲਾ ਲਿਆ ਸੀ।
ਹੂੰ ਕੋਈ ਤੁਹਾਨੂੰ ਪੈਸੇ ਦੀ ਵੀ ਆਫਰ ਹੋਈ ਸੀਗੀ?
ਸਰ, ਕੀਤੀ ਸੀ ਉਹਨਾਂ ਨੇ ਜੀ।
ਹੂੰ
ਸਾਨੂੰ ਮੌਕੇ 'ਤੇ ਕਹਿ ਰਹੇ ਸੀਗੇ, ਕੰਪਲੇਨੈਂਟ ਸੀਗੇ, 50,000 ਰੁਪਏ ਜਦੋਂ ਰਫਾ ਦਫਾ ਕਰ ਦਿੰਦੇ ਹਾਂ ਜੀ। ਫਿਰ ਅਸੀਂ ਕਿਹਾ ਨਹੀਂ, ਅਸੀਂ ਇਸ ਤਰ੍ਹਾਂ ਕੁਛ ਨਹੀਂ ਕਰਨਾ, ਸਾਨੂੰ ਇਹ ਜਿਹੜਾ ਮੇਨ ਆ ਉਹ ਪਕੜਾ ਦਿਓ ਸਾਨੂੰ, ਅਸੀਂ ਉਹਨਾਂ ਦਾ ਹੈਲਪ ਕਰ ਦਾਂਗੇ ਤੁਹਾਡੀ ਅਸੀਂ।
ਹੂੰ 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 ਅੱਛਾ ਕਿਸ ਤਰ੍ਹਾਂ ਦੇਖਦੇ ਹੋ ਕਿ ਉਸ ਤੋਂ ਬਾਅਦ ਇੱਕ ਵੀਡੀਓ ਫੁਟੇਜ ਵੀ ਲੀਕੇਜ ਹੁੰਦੀ ਹੈ, CCTV footage ਹੈ, ਕਿ ਉਹ ਆਪਣਾ ਸਮਾਨ ਹੈ ਜਿਹੜਾ ਚੱਕ ਕੇ ਲੈ ਕੇ ਜਾ ਰਿਹਾ, ਚੇਂਜ ਕਰ ਰਹੇ ਨੇ?
ਜੀ ਸਰ, ਉਹ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ, ਅਸੀਂ 2-4 ਮਿੰਟ ਲੇਟ ਹੋ ਗਏ ਤੇ ਪਿੱਛੇ 8 ਨੰਬਰ ਗੋਡਾਊਨ ਹੈ ਇਹਨਾਂ ਦਾ। ਦੁਪਹਿਰੇ 2 ਵਜੇ ਸੀ ਲੋਕ ਹੋ ਗਈ ਸੀ ਦੁਕਾਨ ਇਹ। ਉਸ ਤੋਂ ਬਾਅਦ ਤਕਰੀਬਨ 4:45 ਵਜੇ ਉਹ ਗੱਡੀ ਭਰ ਕੇ ਲੈ ਕੇ ਗਿਆ। ਹਾਂਜੀ।
ਹੁਣ ਤੁਹਾਨੂੰ ਪ੍ਰਸ਼ਾਸਨ ਤੋਂ ਕਿਸ ਤਰ੍ਹਾਂ ਦੀ ਉਮੀਦ
ਸਰ, ਪ੍ਰਸ਼ਾਸਨ ਤੋਂ ਇਹ ਉਮੀਦ ਹੈ ਕਿ ਸੱਚ ਦਾ ਸਾਥ ਦੇਣ, ਬਾਕੀ ਮਾਰਕੀਟ ਦੇ ਵਿੱਚ ਜੋ ਕੁਝ ਵੀ ਇਸ ਤਰ੍ਹਾਂ ਵਿਕ ਰਿਹਾ ਹੈਗਾ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨ।
ਮੇਰਾ ਨਾਮ ਰਕੇਸ਼ ਕੁਮਾਰ।
ਰਕੇਸ਼ ਜੀ, ਕੀ ਤੁਹਾਡੇ ਤੇ ਜਿਹੜੇ ਆਰੋਪ
ਇਹ ਬੰਦੇ ਜੀ ਇਕੱਠੇ ਹੋ ਕੇ ਆਏ ਮੇਰੇ ਕੋਲੇ, ਮੈਥੋਂ ਇਹ ਘਿਓ ਲੈ ਕੇ ਗਏ ਸੀਗੇ। ਉਹ ਇਹ ਕਹਿੰਦੇ ਜੀ ਘਿਓ ਸਾਡਾ ਗਲਤ ਹੈ। ਮੇਰਾ ਘਿਓ ਗਲਤ ਨਹੀਂ, ਮੈਂ ਕਿਸੇ ਬੰਦੇ ਤੋਂ ਲਿੱਤਾ ਸੀਗਾ। ਮੈਂ ਇਹਨਾਂ ਨੂੰ ਕਿਹਾ ਸੀਗਾ ਵੀ ਮੈਂ ਤੁਹਾਨੂੰ ਭਾਈ ਸਾਹਿਬ ਬਿੱਲ ਵੀ ਦੇ ਦਿੱਤਾ ਹੈਗਾ, ਤੁਸੀਂ ਮੇਰੇ ਬਿੱਲ ਤੇ ਕਾਰਵਾਈ ਕਰੋ, ਨਹੀਂ ਤੁਸੀਂ ਥਾਣੇ ਵਗ ਜਾਓ ਕਿ ਮੇਰੇ 'ਚ ਕੋਈ ਗੁਨਾਹ ਮੈਂ ਕਰਿਆਗਾ। ਠੀਕ ਹੈ। ਇਹ ਕਹਿੰਦੇ ਵੀ ਅਸੀਂ ਥਾਣੇ ਨਹੀਂ ਜਾਂਦੇ। ਇਹਨਾਂ ਨੇ ਮੇਰੀਆਂ ਨਜਾਇਜ਼ ਮੂਵੀਆਂ ਪਾਈਆਂ ਪਹਿਲਾਂ ਹੀ। ਕੋਈ ਹਾਲੇ ਤੱਕ ਮੇਰਾ ਕੋਈ ਪ੍ਰੂਫ ਨਹੀਂ ਹੋਇਆ ਵੀ ਮੈਂ ਗਲਤ ਮਾਲ ਦਿੱਤਾ ਜਾਂ ਗਲਤ ਮੈਂ ਕਿਸੇ ਨੂੰ ਕਰਿਆ। ਇਹਨਾਂ ਨੇ ਮੈਥੋਂ 10 ਲੱਖ ਰੁਪਈਆ ਮੰਗਿਆ ਸੀਗਾ।
ਕਿੰਨਾਂ ਨੇ?
ਇਹ ਬੰਦਿਆਂ ਨੇ, ਕਿਹੜੇ ਉਹ ਮੁੰਡੇ ਮੇਨ ਇਕੱਠੇ ਹੋ ਕੇ ਆਏ ਸੀਗੇ। ਮੈਂ ਉਹਨਾਂ ਨੂੰ 10 ਲੱਖ ਰੁਪਈਆ ਨਹੀਂ ਦੇ ਸਕਿਆ, ਮੇਰਾ ਬੀਪੀ ਘਟ ਗਿਆ ਇੱਕੋ ਲੱਤ।
ਤੁਸੀਂ ਜਾਣਦੇ ਹੋ ਬੰਦਿਆਂ ਨੂੰ ਪਹਿਲਾਂ?
ਉਹ ਬੰਦੇ ਮੁੰਡੇ ਨਾਲ ਤੇ ਇਹ ਬੰਦੇ ਸਾਰੇ ਇਕੱਠੇ ਆਏ ਸੀਗੇ, 8-10 ਜਣੇ ਇਕੱਠੇ ਆਏ ਸੀਗੇ। ਇਹਨਾਂ ਦੀ ਟੀਮ ਆਈ ਸੀਗੀ ਮੈਥੋਂ ਪੈਸੇ ਲੈਣ। ਮੈਂ ਇਕੱਲਾ ਕਰਕੇ ਉਲਝ ਗਿਆ। ਇਹਨਾਂ ਨੇ ਇਸ ਕਰਕੇ ਮੈਂ ਦੁਕਾਨ ਕਰਕੇ ਵਗ ਗਿਆ। ਪੁਲਿਸ ਵਾਲੇ ਮੈਂ ਬੁਲਾਏ ਸੀਗੇ ਸਰਦਾਰ ਜੀ, ਕੋਈ ਇਹਨਾਂ ਨੇ ਨਹੀਂ ਬੁਲਾਇਆ ਸੀ। ਉਹਨਾਂ ਦੇ ਕਹਿਣ ਦੇ ਬਾਵਜੂਦ ਉਹ ਗਏ।
ਇੱਕ CCTV footage ਹੋ ਰਹੀ ਹੈ ਕਾਰ ਦੇ ਵਿੱਚ ਤੁਸੀਂ ਸਮਾਨ ਢੋਂਦੇ
ਉਹ ਫੋਟੋ ਆਈ ਸੀਗੀ। ਕਦੇ ਕਾਰ ਦੇ ਵਿੱਚ ਮੈਥੋਂ ਕਿਸੇ ਬੰਦੇ ਨੇ ਸਮਾਨ ਮੰਗਿਆ ਸੀ ਬਾਅਦ ਦੇ ਵਿੱਚ, ਉਸ ਕਾਰ ਦੇ ਵਿੱਚ ਮੈਂ ਸਮਾਨ ਧਰਿਆ ਸੀਗਾ। ਕਦੇ ਮੇਰੀ ਉਹ ਦੁਕਾਨ ਖੁੱਲ੍ਹੀ ਸੀਗੀ, ਮੇਰੀਆਂ ਉਰੇ ਦੋ ਦੁਕਾਨਾਂ ਸੀਗੀਆਂ। ਮੈਂ ਦੂਜੀ ਕਦੇ ਮੇਰੀ ਇੱਕ ਦੁਕਾਨ ਬੰਦ ਕਰਤੀ ਸੀ, ਚਾਬੀਆਂ ਪੁਲਿਸ ਵਾਲੇ ਲੈ ਕੇ ਗਏ ਸੀਗੇ। ਦੂਜੀ ਦੁਕਾਨ ਮੇਰੀ ਕੋਲੋਂ ਖੁੱਲ੍ਹੀ ਸੀਗੀ, ਮੈਂ ਉਹਦੇ ਵਿੱਚੋਂ ਸਮਾਨ ਕਿਸੇ ਗਾਹਕ ਨੂੰ ਦਿੱਤਾ ਸੀ ਗੱਡੀ ਚੋਂ। ਕਿਤੇ ਮੈਨੂੰ ਕੋਈ ਇਹਨਾਂ ਨੂੰ ਕੋਈ ਟੈਨਸ਼ਨ ਸੀ ਤਾਂ ਮੇਰੀ ਗੱਡੀ ਫੜਦੇ, ਮੇਰੀ ਗੱਡੀ ਨੂੰ ਕਿਉਂ ਨਹੀਂ ਫੜਿਆ ਗਿਆ? ਇਹ ਗਲਤ ਮਾਲ ਸੀਗਾ, ਉਹ ਫੜਦੇ। ਬਸ ਹੁਣ ਮੈਨੂੰ ਗੁਨਾਹ ਕਰਿਆ ਗਿਆ ਇਹ।
ਇੱਕ ਤੁਹਾਡੇ ਤੇ ਇਲਜ਼ਾਮ ਵੀ ਲੱਗੇ ਨੇ ਕਿ ਤੁਸੀਂ 50,000 ਦੇਣ ਦੀ ਆਫਰ ਕੀਤੀ ਸੀ ਉਹਨਾਂ ਨੂੰ।
ਮੈਂ ਕੋਈ ਕਿਸੇ ਨੂੰ 50 ਇਹਨਾਂ ਤੋਂ 10 ਲੱਖ ਰੁਪਇਆ ਮੰਗਦੇ ਸੀਗੇ। ਮੈਂ ਕਿਸੇ ਨੂੰ ਕੋਈ ਪੈਸਾ, ਮੈਂ ਪੈਸਾ ਦੇਣਾ ਹੁੰਦਾ ਤਾਂ ਮੈਂ ਨਿਬੜ ਜਾਂਦਾ ਮੇਰਾ।
ਅੱਜ ਕੰਪਨੀ ਵਾਲੇ, ਅਮੂਲ ਵਾਲੇ ਕਹਿੰਦੇ ਕਿ ਜਿਹੜਾ ਘਿਓ ਪਾਇਆ ਗਿਆ ਉਹ ਉਹਨਾਂ ਦੀ ਕੰਪਨੀ
ਕਿ ਉਹਨਾਂ ਦੇ ਮੈਨੂੰ ਕੋਈ ਡੁਪਲੀਕੇਟ ਨਾਲ ਮੈਂ ਖਾਣ ਨੂੰ ਤਿਆਰ ਹੈਗਾ, ਪਰ ਇਹਨਾਂ ਨੇ ਕਿਹਾ ਵੀ ਇਹ ਨਕਲੀ ਆ। ਮੈਨੂੰ ਇਸ ਚੀਜ਼ ਦਾ ਕੁਝ ਨਹੀਂ ਪਤਾ। ਠੀਕ ਹੈ, ਜੋ ਮਤਲਬ ਕਿ ਉੱਥੇ ਜਾ ਕੇ ਸੈਂਪਲ ਪਾਸ ਹੋਊਗਾ, ਜੋ ਉਹਦਾ ਮੈਂ ਜ਼ਿੰਮੇਵਾਰ ਹੋਊਂਗਾ।
ਤੁਸੀਂ ਜਿਹੜਾ ਜਿਹਦੇ ਤੋਂ ਮਾਲ ਲਿਆ ਸੀ, ਕਿ ਉਹਦਾ ਨਾਮ ਵੀ ਲਿਖਾਇਆ?
ਹਾਂ, ਉਹਦਾ ਨਾਮ ਮੈਂ ਮਤਲਬ ਕਿ ਲਿਖਾਇਆ ਗਿਆ।
ਉਹ ਕਿੱਥੋਂ ਦਾ?
ਉਹ ਮਾਨਸਾ ਸਾਈਡ ਦਾ ਬੰਦਾ ਆ। ਠੀਕ ਹੈ ਜੀ।